ਲਓ ਜੀ, ਆਪਾਂ ਪਹੁੰਚੇ ਹਾਂ ਸੱਬੇ ਬਾਈ ਦੇ ਘਰ। ਸੱਬੇ ਬਾਈ ਦਾ ਕੱਲ੍ਹ ਨੂੰ ਲੈਂਟਰ ਪਊਗਾ ਤੇ ਬਾਈ Gulab Sidhu ਵੀ ਪਹੁੰ ਬਾਈ Gulab Sidhu ਦੇਖੋ ਇੱਥੇ ਗਾਣੇ ਵੀ ਦੋ ਤਿੰਨ ਆਪਦੇ ਪੁਰਾਣੇ ਸੁਣਾ ਕੇ ਜਾਊਗਾ। Sabba ਬਾਈ ਵੀ ਨਾਲ ਬੈਠੇ ਨੇ। ਬਾਕੀ ਬਹੁਤ ਬਹੁਤ ਮੁਬਾਰਕਾਂ ਸੱਬੇ ਵੀਰੇ ਨੂੰ ਮੇਰੇ ਵੱਲੋਂ ਵੀ।
ਮਲਕੀਤ ਮਰਾੜਾਂ ਵਾਲਾ ਰਿਸ਼ਤੇ ਕਰਾਉਂਦਾ ਜੀ। 10 ਕੁ ਰਿਸ਼ਤੇ ਕਰਾਏ ਨੇ 8 ਖਰਾਬ ਹੋ ਗਏ ਦੋ
20 ਕਰਾ ਤੇ 20 ਕਰਾਏ ਆ ਜੀ 20 ਕਰਾਏ ਆ ਜੀ।
20 ਕਰਾਇਆ।
ਖਰਾਬ ਕਿੰਨੇ ਹੋ ਗਏ?
ਖਰਾਬ ਕੋਈ ਵੀ ਨਹੀਂ ਹੋਇਆ ਜੀ।
ਪੱਕੀ ਗੱਲ ਹੈ?
ਹਾਂਜੀ।
ਫੇਰ ਤਾਂ 100% 100 ਰੇਟਿੰਗ ਆ ਬੰਦੇ ਦੀ।
ਨੈਟ ਖਰਾਬ ਹੋ ਗਿਆ ਜਾਨ। ਭਾਂ ਦੀ ਸ਼ਕੀ ਬਾਈ ਜਿਹੜਾ ਆਪਾਂ ਲਾਈਵ ਹੋਏ ਆ 30 ਦਿਨਾਂ ਬਾਅਦ ਡਿਲੀਟ ਹੋ ਕਹਿੰਦੇ।
ਬਾਈ ਨੂੰ ਮਾਮੂ ਦਾ ਕਰਾ ਅੱਛਾ ਜੀ।
ਹਾਂ।
ਠੀਕ
This video will be deleted after 30 days due to a change in live video storage.
Waheguru.
ਅੱਛਾ ਜੀ ਲਓ ਬਾਈ।
ਆਇਆ ਆਇਆ ਪੁੱਤ
ਆਇਆ ਆਇਆ ਚੋਬਰਾ। ਆਖਿਆ ਲੋਕਾਂ ਨੇ ਸਾਨੂੰ ਬੜਾ ਬੋਲੇ ਪਗਲੇ। ਤੇਰੇ ਨਾਲ ਬਣੀ ਸੀ ਜਿਹੜੀ ਮੁੜਨਾ ਨੀ ਉਹ ਬਣੇ। ਤੇਰੇ ਨਾਲ ਬਣੀ ਸੀ ਜਿਹੜੀ ਮੁੜਨਾ ਨੀ ਉਹ ਬਣੇ। ਗੱਲ ਰੱਬ ਨਾਲ ਜਾਣ ਦੀ ਚਲਾਈ ਬੈਠਿਆਂ। ਉਡੀਕਦੇ ਸੁਨੇਹਾ ਉਡੀਕਦੇ ਸੁਨੇਹਾ ਬਸ ਤੇਰੀ ਸੁੱਖ ਸਾਂਦ ਦਾ ਨੀ ਬਾਕੀ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠਿਆਂ। ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ। ਜਿੰਨਾ ਰਾਣੀ ਜਿੰਦਾ ਦਾ ਸੀ ਹੈ ਨੀ ਰਾਜੇ ਰਣਜੀਤ ਚ। ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ ਨੀ ਤੂੰ ਬਾਰਿਸ਼ਾਂ ਦੀ ਮੈਂ ਸਮਾਧ ਜਿਉਣੇ ਮੋੜਦੀ ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਠੀਕ ਹੈ ਡਾਰਲਿੰਗ ਧੰਨਵਾਦ ਵੀਰੇ ਵੀ ਆ ਬੰਦੇ ਦੀ ਸਪੋਰਟ ਕਰਿਆ ਕਰੋ ਯਾਰ।
ਨਹੀਂ ਨਹੀਂ ਜ਼ਰੂਰ ਕਰਨੀ ਤੁਸੀਂ ਥੋੜੇ ਸੁੱਤੇ ਬੈਠੇ ਤੁਸੀਂ ਵੀ ਸੁਣਾਓ।
ਕਿਵੇਂ ਆ ਬਾਈ? ਉਹ ਪਛਾਣਾ ਹੀ ਜਦੋਂ ਤੈਨੂੰ ਰਾਹ ਪੁੱਛਿਆ ਯਾਰ ਆਈ।
ਗੱਲ ਹੀ ਮੈਂ ਤਾਂ ਹੀ ਮਗਰ ਆ ਗਿਆ ਮੈਂ
ਪਛਾਣ ਲਈ? ਠੀਕ ਹੈ ਠੀਕ ਹੈ ਬਾਈ ਹੈ ਬਾਈ?
ਕਿਹੜਾ ਬੜਾ ਥੋੜਾ ਉਧਰ ਆ
ਨਹੀਂ ਬਾਈ ਸਾਨੂੰ ਪਤਾ ਨਹੀਂ ਲੱਗਿਆ ਜੀ ਕਿੱਧਰ ਦੀ ਆਏ ਆ। ਆਈ ਪਰ ਆਏ ਇੱਧਰ ਨਹੀਂ ਆ ਬਾਈ।
ਇਹ
ਨਹੀਂ ਨਹੀਂ ਇਧਰੋਂ ਹੀ ਆਇਆ ਬਈ ਇੱਥੋਂ ਆਏ ਜਾ ਕੇ ਆਏ ਵਿੱਚ ਦੀ। ਫਿਰਨੀ ਨਹੀਂ ਆਏ।
ਇੱਧਰ ਦੀ ਆਏ ਆ ਜੀ ਡਾਰਲਿੰਗ ਸਾਡਾ।
ਜਿਹੜਾ ਰੋਡ ਜਿਹਾ ਬੰਦ ਆ ਉਹ ਘੇਰਿਆ ਹੋਇਆ ਪਿੱਲਰ ਜਿਹਾ ਖਾਸਾ।
ਲੁੱਟ ਲੈਂਦੀਆਂ ਅੱਖਾਂ ਕਿਸੇ ਲਟੇਰੇ ਵਰਗੀਆਂ ਨੇ।
ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ। ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ। ਹਾਏ ਨੱਕ ਦਾ ਕੋਕਾ ਕੰਨ ਦੀ ਤੇਰੀ ਵਾਲੀ ਸੋਹਣੀ ਐ। ਹਾਂ ਦੀਏ ਹਾਏ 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 ਹਾਏ। ਹਾਂ ਦੀਏ ਤੂੰ ਸੋਹਣੀ ਨਹੀਂ ਨੀ ਬਾਲੀ ਸੋਹਣੀ ਐ। ਹਾਂ ਦੀਏ ਤੂੰ ਸੋਹਣੀ ਨਹੀਂ ਨੀ ਬਾਲੀ ਸੋਹਣੀ ਐ।
Thank you ਆਜੋ ਬਾਈ ਆਜੋ।
ਬਾਈ ਮੈਂ ਨਾਨ ਮੈਡੀਕਲ ਜੂਸਰ ਜੂਸਰ।
ਹੈ ਭਾਈ ਇਹ ਸਾਡੇ ਨਾਲ ਪੜਦੇ ਇੱਥੋਂ ਖੜਕਦਾ ਏ ਭੈਣ ਓ ਓ ਓ ਓ
ਹਜੇ ਵੀ ਐ
ਬਾਈ
ਨਹੀਂ ਆਇਆ ਕਰ ਉਹ ਡਰ ਜਾਂਦਾ ਹੈ
ਕਰਦੇ ਰੋਕੇ ਕਰ ਦੇਣਾ ਉਹ ਯਾਰ ਰੋਕ ਕੇ ਕਰ ਦੇ ਸੱਬੇ ਬਾਈ
ਇਤਨਾ ਬਾਈ
ਮੁਬਾਰਕਾਂ। ਕਿੱਥੇ ਆ ਸੱਬੇ? ਮੁਬਾਰਕਾਂ darling ਬਹੁਤ ਬਹੁਤ ਮੁਬਾਰਕਾਂ।
thank you by thank you ਬਾਈ ਤੁਸੀਂ ਪਹੁੰਚੇ।
ਮੁਬਾਰਕਾਂ ਨਾ ਨਾ ਮੇਰੀ ਜਾਨ। ਕੱਲ ਨੂੰ ਸਾਡੇ ਭਰਾ ਦਾ ਲੈਂਟਰ ਹੈ ਜੀ। ਤੇ 27 ਨੂੰ ਲੈਂਟਰ ਪੈਣਾ ਸਾਰੇ ਜਾਣੇ ਦੁਆ ਕਰਿਓ ਵੀ ਇਹੋ ਜੀਆਂ 2-300 ਕੋਠੀ ਹੋਵੇ ਸਾਡੇ ਭਰਾ ਦੀ।
ਲੈਂਟਰ ਪੈਣਾ ਜੀ
ਤੇ ਸੱਬੇ ਬਹੁਤ ਬਹੁਤ ਮੁਬਾਰਕਾਂ ਡਾਰਲਿੰਗ।
thank you ਬਾਈ ਲਵ you
ਸ਼ੈਵੀ ਜੀ।
ਠੀਕ ਹੈ ਜੀ ਬਾਈ। ਓਕੇ ਬਾਈ।
ਜਦੋਂ ਬਣਦੀ ਸੀ ਉਦੋਂ ਖਰਚੇ ਵੀ ਚੱਕੇ ਨੇ ਹੁਣ ਬਣਦੀ ਨਹੀਂ ਸਾਲਿਆਂ ਦਾ ਫੋਨ ਨਾ ਚੱਕਾਂ ਹਾਂ ਜਮਾਂ ਸੱਚੀ ਗੱਲ ਹੈ ਜਮਾਂ ਸੱਚੀ ਗੱਲ ਹੈ ਆਜੋ ਜੀ ਆਜੋ।
ਖਰਚੇ ਵੀ ਚੱਕੇ ਨੇ ਹੁਣ ਬਣਦੀ ਨੀ ਸਾਲਿਆਂ ਦਾ ਫੋਨ ਨਾ ਚੱਕਾਂ। ਇਹ ਗੱਲ ਸੱਚ ਹੋ ਗਈ। ਹੁਣ ਨਹੀਂ ਚੱਕਦੇ ਬਾਈ ਅਸੀਂ ਬਾਈ ਆ ਤਾਏ ਦੇ ਮੁੰਡੇ ਨਾਲ ਫੋਟੋ ਕਰਾ ਲਓ।